ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸਾਧ ਸੰਗਤ, ਬਿਲਾਵਲ ਰਾਗ ਦੇ ਵਿੱਚ ਆਪ ਜੀ ਨੇ ਹੁਕਮ ਸਰਵਣ ਕੀਤਾ। ਸਤਿਗੁਰੂ ਨੇ ਮਿਹਰਾਂ ਦੇ ਫੁੱਲ ਵਰਸਾਏ ਔਰ ਸਤਿਗੁਰੂ ਸੱਚੇ ਪਾਤਸ਼ਾਹ ਦੀ ਆਓ ਆਪਾਂ ਮਹਿਮਾ ਵਰਣਨ ਕਰੀਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ। ਸ਼ਾਦੀ ਤੋਂ ਬਾਅਦ ਬਹੁਤ ਸਮਾਂ ਜਿਹੜਾ ਹੈ ਵੈਸੇ ਲੰਘ ਗਿਆ, ਪੁੱਤਰ ਦੀ ਦਾਤ ਪ੍ਰਾਪਤ ਨਹੀਂ, ਬੱਚਾ ਕੋਈ ਵੀ ਘਰ ਦੇ ਵਿੱਚ ਨਹੀਂ ਹੈ। ਤੇ ਗੁਰੂ ਸਵਾਰਿਓ, ਇੱਕ ਦਿਨ ਐਸਾ ਆਇਆ, ਸਲਾਬੇ ਤੋਂ ਕੱਪੜੇ ਸੁਕਾਉਣ ਵਾਸਤੇ ਮਾਤਾ ਗੰਗਾ ਜੀ ਦੁਸ਼ਾਲੇ ਜਿਹੜੇ ਨੇ ਉਹ ਬਾਹਰ ਧੁੱਪ ਦੇ ਵਿੱਚ ਪਾ ਰਹੀ ਹੈ। ਉਹਨੂੰ ਵੇਖਦਿਆਂ ਹੋਇਆਂ ਨਾਲ ਦੇ ਕੋਠਿਆਂ ਦੇ ਉੱਤੇ ਮਾਤਾ ਕਰਮੋ ਜਿਹੜੀ ਹੈ ਜਠਾਣੀ, ਉਹ ਵੀ ਕੱਪੜੇ ਸੁਕਾ ਰਹੀ ਆ ਤੇ ਨਾਲ ਹੀ ਉੱਚੀ ਉੱਚੀ ਸੁਣਾ ਕੇ ਗੱਲ ਕਰਦੀ ਹੈ। ਕਹਿਣ ਲੱਗੀ, ਕੋਈ ਗੱਲ ਨਹੀਂ, ਸੁਕਾ ਲੈ, ਇਹ ਕੰਮ ਤੇ ਸਾਡੇ ਬੱਚਿਆਂ ਦੇ ਆਉਣੇ। ਮਿਹਣਾ ਪਿਆਰਿਓ ਮਾਰਿਆ, ਮੁਆਫ ਕਰਨਾ, ਮੈਂ ਇੱਕ ਛੋਟੀ ਜਿਹੀ ਆਪ ਜੀ ਦੇ ਨਾਲ ਆਪਣੀ ਸਾਖੀ ਵੀ ਸਾਂਝੀ ਕਰਾਂ। ਗੁੜੀਆ ਦੀ ਸ਼ਾਦੀ ਹੋਈ ਨੂੰ ਵਾਹਵਾ ਚਿਰ ਹੋ ਗਿਆ ਤੇ ਬੱਚੀ ਦੇ ਘਰ ਸਤਿਗੁਰੂ ਨੇ ਬੇਟੀ ਦਿੱਤੀ। ਬੇਟੀ ਜਦੋਂ ਖੇਡਣ ਜੋਗੀ ਹੋਈ ਨਾ, ਵਾਹਵਾ ਵੱਡੀ ਹੋਈ ਪਿਆਰਿਓ, ਤੇ ਗੁਆਂਢੀਆਂ ਦੇ ਘਰ ਖੇਡਣ ਗਈ ਤੇ ਉਹਨਾਂ ਨੇ ਉਸ ਬੱਚੀ ਨੂੰ ਝਿੜਕ ਦਿੱਤਾ, ਤੇਰਾ ਵੀਰ ਨਹੀਂ ਘਰ ਦੇ ਵਿੱਚ ਹੈਗਾ ਤੇ ਤੂੰ ਆਪਣੇ ਘਰੇ ਚਲੀ ਜਾ। ਬੱਚੀ ਰੋਂਦੀ ਰੋਂਦੀ ਆਈ, ਹੂਕ ਵੱਜੀ, ਮਾਤਾ ਨੂੰ ਆਣ ਕੇ ਗੱਲ ਦੱਸੀ ਤੇ ਪਿਆਰਿਓ ਮਾਤਾ ਵੀ ਰੋਣ ਹਾਕੀ ਹੋ ਗਈ। ਸਾਡੇ ਤੱਕ ਵੀ ਪਹੁੰਚਾਈ ਖਬਰ ਤੇ ਨਾਲ ਹੀ ਜਿਹੜੀ ਅੰਦਰੋਂ ਪਿਆਰਿਓ ਜਦੋਂ ਫਿਰ ਉੱਠਦੀ ਹੈ ਨਾ ਆਵਾਜ਼ ਸਤਿਗੁਰੂ ਦੇ ਦਰ ਤੇ, ਉਹ ਪਹੁੰਚ ਜਾਂਦੀ ਹੈ। ਤੇ ਪਿਆਰਿਓ ਸਤਿਗੁਰੂ ਅੱਗੇ ਅਰਦਾਸ ਕੀਤੀ, ਸਤਿਗੁਰੂ ਸੱਚੇ ਪਾਤਸ਼ਾਹ, ਜਿਵੇਂ ਬੇਬੇ ਨਾਨਕੀ ਗੁਆਂਢੀਆਂ ਦੇ ਘਰ ਗਈ ਸੀ ਤੇ ਉਹਨੂੰ ਵੀ ਝਿੜਕਿਆ ਸੀ, ਕੋਈ ਗੱਲ ਨਹੀਂ, ਇਹ ਵੀ ਤੇਰੀ ਬੱਚੀ ਆ, ਤੇ ਜਿਸ ਤਰ੍ਹਾਂ ਬਾਬਾ ਨਾਨਕ ਜੀ ਨੂੰ ਭੇਜਿਆ, ਇਸੇ ਤਰ੍ਹਾਂ ਹੀ ਇਸ ਬੱਚੀ ਨੂੰ ਵੀ ਵੀਰ ਭੇਜ ਦੇ, ਇਹਦੇ ਆਂਦਰਾਂ ਜਿਹੜੀਆਂ ਤਪਣ। ਸੋ ਸਤਿਗੁਰੂ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ। ਆਪ ਸਮੂਹ ਸਾਧ ਸੰਗਤ ਦੀ ਕਿਰਪਾ ਦੇ ਨਾਲ ਇਸ ਵੇਲੇ 3 ਸਾਲ ਦਾ ਦੋਹਤਰਾ ਹੈ ਤੇ ਬੜਾ ਹੱਸਦਾ ਖੇਡਦਾ ਪਰਿਵਾਰ ਦੇ ਵਿੱਚ। ਸੋ ਕਹਿਣ ਦਾ ਭਾਵ ਕਿ ਅਸੀਂ ਵੀ ਸਤਿਗੁਰੂ ਦੇ ਅੱਗੇ ਸਮੂਹ ਸਾਧ ਸੰਗਤ ਨੇ ਰਲ ਕੇ ਅਰਦਾਸ ਬੇਨਤੀ ਕਰਨੀ ਆ, ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਗਗਨਦੀਪ ਸਿੰਘ ਤੇ ਅਮਰਜੀਤ ਸਿੰਘ ਦੋਵਾਂ ਹੀ ਗੁਰਮੁਖ ਪਿਆਰਿਆਂ ਨੂੰ ਪੁੱਤਰ ਦੀ ਦਾਤ ਬਖਸ਼, ਪੁੱਤੀ ਗੰਢ ਪਵੇ ਸੰਸਾਰ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੋ। ਸੋ ਖੈਰ, ਆਓ ਇਤਿਹਾਸ ਵੱਲੇ ਝਾਤ ਮਾਰੀਏ। ਜਿਸ ਵੇਲੇ ਮਾਈ ਕਰਮੋ ਨੇ, ਜਠਾਣੀ ਕਰਮੋ ਨੇ ਬੜੇ ਵਿਅੰਗ ਭਰੇ ਲਹਿਜੇ ਦੇ ਵਿੱਚ ਮਾਤਾ ਗੰਗਾ ਨੂੰ ਆਖਿਆ, ਮਾਤਾ ਗੰਗਾ ਦਾ ਦਿਲ ਉਦਾਸ ਹੋ ਗਿਆ, ਅੰਦਰ ਆਣ ਕੇ ਬੈਠ ਗਈ। ਸ਼ਾਮ ਨੂੰ ਜਿਸ ਵੇਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਗ੍ਰਹਿ ਵਿਖੇ ਪਿਆਰਿਓ ਆਏ ਨਾ, ਤੇ ਮਾਤਾ ਦਾ ਚਿਹਰਾ ਉਤਰਿਆ ਵੇਖ ਕੇ ਕਹਿਣ ਲੱਗੇ, ਗੰਗਾ, ਕੀ ਗੱਲ ਹੈ? ਕਹਿਣ ਲੱਗੀ, ਕੋਈ ਗੱਲ ਨਹੀਂ। ਕਹਿੰਦੇ, ਗੱਲ ਤਾਂ ਕੋਈ ਹੈ। ਕਹਿੰਦੀ, ਗੱਲ ਇਹ ਆ ਕਿ ਆਪਣੀ ਸ਼ਾਦੀ ਨੂੰ ਟਾਈਮ ਬਹੁਤ ਜ਼ਿਆਦਾ ਹੋ ਗਿਆ ਹੈ ਤੇ ਸਤਿਗੁਰੂ ਦੀ ਕਿਰਪਾ ਨਹੀਂ ਹੋਈ ਤੇ ਅਰਦਾਸ ਬੇਨਤੀ ਕਰੀਏ, ਹੁਣ ਤਾਂ ਲੋਕ ਮਿਹਣੇ ਵੀ ਮਾਰਨ ਲੱਗ ਪਏ ਨੇ। ਪਤਾ ਲੱਗ ਗਿਆ ਕਿ ਕਰਮੋ ਜਿਹੜੀ ਆ ਉਹ ਮਿਹਣੇ ਮਾਰਦੀ ਪਈ ਹੈ। ਸੋ ਗੁਰੂ ਜੀ ਹੱਸ ਪਏ, ਕਿਉਂਕਿ ਜਾਣੀ ਜਾਣ ਨੇ, ਕਰ ਕੀ ਨਹੀਂ ਸਕਦੇ ਪਿਆਰਿਓ, ਪਰ ਕਰਾਮਾਤ ਨਾਮ ਕਹਿਰ ਦਾ, ਉਹਨਾਂ ਨੇ ਆਪਣੇ ਆਪ ਕੁਛ ਨਹੀਂ, ਉਹ ਜਰੀਆ ਬਣਾਉਂਦੇ ਨੇ। ਆਪਣਾ ਖੁਦ ਕਰਨਾ ਸੀ ਤੇ ਆਪਣੇ ਘਰ ਪੁੱਤਰ ਉਹਨਾਂ ਦੇ ਹੋ ਸਕਦਾ, ਐਸੀ ਗੱਲ ਨਹੀਂ। ਕਹਿਣ ਲੱਗੇ, ਤੂੰ ਮਾਤਾ ਗੰਗਾ ਨੂੰ ਕਿਹਾ ਕਿ ਗੰਗਾ, ਤੂੰ ਇੰਜ ਕਰ, ਪ੍ਰਸ਼ਾਦਾ ਪਾਣੀ ਤਿਆਰ ਕਰ, ਜੇ ਤੂੰ ਪੁੱਤਰ ਦੀ ਦਾਤ ਪ੍ਰਾਪਤ ਕਰਨੀ ਚਾਹੁੰਦੀ ਆ ਤੇ ਬੀੜ ਸਾਹਿਬ ਵਿਖੇ ਬਾਬਾ ਬੁੱਢਾ ਜੀ ਦੇ ਕੋਲ ਜਾ, ਉਹਨੂੰ ਪ੍ਰਸ਼ਾਦਾ ਛਕਾ, ਤੇਰੀ ਝੋਲੀ ਭਰ ਜਾਵੇ। ਹੁਣ ਪਿਆਰਿਓ, ਇੰਨੇ ਬਚਨ ਕਰਕੇ ਆਪ ਆਪਣੇ ਕਾਰ ਵਿਹਾਰ ਲੱਗੇ। ਅਗਲੇ ਦਿਨ ਮਾਤਾ ਨੇ ਤਿਆਰੀ ਕੀਤੀ, ਪ੍ਰਸਾਦਾ ਪਾਣੀ ਤਿਆਰ ਕੀਤਾ, ਨਾਲ ਆਪਣੇ ਗੋਲੀਆਂ ਲਈਆਂ, ਲਾਉ ਲਸ਼ਕਰ ਲੈ ਕੇ ਪਿਆਰਿਓ ਦੋ ਕੁ ਰਥਾਂ ਦੇ ਉੱਤੇ ਚੜ੍ਹ ਕੇ ਜਿਸ ਵੇਲੇ ਬੀੜ ਬੁੱਢਾ ਸਾਹਿਬ ਨੂੰ ਪਹੁੰਚੇ ਤੇ ਘੱਟਾ ਉੱਡਦਾ ਦੂਰੋਂ ਵੇਖ ਕੇ ਬਾਬਾ ਬੁੱਢਾ ਜੀ ਕਹਿਣ ਲੱਗੇ, ਕਹਿੰਦੇ, ਗੁਰੂ ਕਿਆਂ ਨੂੰ ਭਾਜੜਾਂ ਕਿਵੇਂ ਪੈ ਗਈਆਂ? ਜਦੋਂ ਪਿਆਰਿਓ ਇਹ ਬਚਨ ਸੁਣਿਆ, ਨਿਰਾਸੀ ਹੋ ਗਈ। ਪ੍ਰਸ਼ਾਦਾ ਜਦੋਂ ਅੱਗੇ ਰੱਖਿਆ ਤੇ ਅੱਜ ਬਾਬਾ ਬੁੱਢਾ ਜੀ ਕਹਿੰਦੇ, ਪੁੱਤ, ਅੱਜ ਭੁੱਖ ਕੋਈ ਨਹੀਂ, ਪ੍ਰਸ਼ਾਦਾ ਰੱਖ ਜਾ ਤੇ ਤੂੰ ਚਲੀ ਜਾ। ਨਿੰਮੋ ਜਾਣੀ ਵਾਪਸ ਫੇਰ ਮੁੜੀ, ਘਰੇ ਜਾ ਕੇ ਫੇਰ ਜਦੋਂ ਗੱਲ ਸਾਰੀ ਪਿਆਰਿਓ ਦੱਸੀ ਤੇ ਗੁਰੂ ਅਰਜਨ ਸਾਹਿਬ ਕਹਿੰਦੇ, ਐਵੇਂ ਨਹੀਂ ਜਾਈਦਾ, ਜੇ ਲੈਣਾ ਹੋਵੇ ਕੁਛ ਨਿਮਾਣੇ ਹੋ ਕੇ ਜਾਈਦਾ। ਪਾਣੀ ਵੀ ਨੀਵੇਂ ਥਾਂ ਨੂੰ ਰੁੜ੍ਹਦਾ ਹੈ। ਤੇ ਤੂੰ ਨਿਮਾਣੀ ਬਣ ਕੇ ਜਾ, ਰਥਾਂ ਤੇ ਚੜ੍ਹ ਕੇ ਨਹੀਂ ਜਾਣਾ, ਨੰਗੇ ਪੈਰੀਂ ਜਾ, ਪ੍ਰਸ਼ਾਦੇ ਪਕਾ ਮਿੱਸੇ, ਲੱਸੀ ਦਾ ਮੱਘਾ ਲੈ, ਸਿਰ ਤੇ ਰੱਖ, ਚਾਰ ਗੰਢਾਂ ਨਾਲ ਲੈ ਤੇ ਲੈ ਕੇ ਜਾ। ਤੇ ਨੰਗੇ ਪੈਰੀਂ ਜਦੋਂ ਜਾਵੇਂਗੀ ਤੇ ਫਿਰ ਬਾਬਾ ਬੁੱਢਾ ਜੀ ਪ੍ਰਸੰਨ ਹੋ ਕੇ ਪ੍ਰਸ਼ਾਦਾ ਛਕਣਗੇ। ਸੋ ਅਗਲੇ ਦਿਨ ਪਿਆਰਿਓ ਇਸੇ ਤਰ੍ਹਾਂ ਕੀਤਾ ਗਿਆ। ਪ੍ਰਸ਼ਾਦਾ ਪਾਣੀ ਤਿਆਰ ਕੀਤਾ, ਸਿਰ ਦੇ ਉੱਤੇ ਪ੍ਰਸ਼ਾਦਾ ਲੱਸੀ ਦਾ ਮੱਘਾ ਰੱਖਿਆ, ਗੰਢਾ ਚਾਰ ਰੱਖਿਆ ਤੇ ਪਿਆਰਿਓ ਪੈਦਲ ਚੱਲ ਕੇ ਜਦੋਂ ਬਾਬਾ ਬੁੱਢਾ ਸਾਹਿਬ ਪਹੁੰਚੀ ਤੇ ਅੱਜ ਦੂਰੋਂ ਹੀ ਬਾਬਾ ਜੀ ਉੱਠ ਕੇ ਦਾਤਰੀ ਸੁੱਟ ਕੇ ਕਹਿਣ ਲੱਗੇ, ਬੱਚਾ ਛੇਤੀ ਲਿਆ, ਭੁੱਖ ਬਹੁਤ ਜ਼ਿਆਦੀ ਲੱਗੀ ਹੋਈ ਹੈ, ਅੱਜ ਬੜੀ ਭੁੱਖ ਲੱਗੀ ਹੈ। ਜਦੋਂ ਪਿਆਰਿਓ ਲੱਸੀ ਦਾ ਮੱਘਾ ਰੱਖਿਆ, ਪ੍ਰਸ਼ਾਦਾ ਪਾਣੀ ਰੱਖਿਆ, ਖੋਲ੍ਹ ਕੇ ਜਦੋਂ ਛਕਣ ਲੱਗੇ, ਕਹਿੰਦੇ ਅੱਜ ਬੜਾ ਹੀ ਆਨੰਦ ਆਇਆ, ਬੜਾ ਹੀ ਆਨੰਦ ਆਇਆ।
ਜਦੋਂ ਪਿਆਰਿਓ ਮੁੱਕੀ ਮਾਰ ਕੇ ਗੰਢਾ ਭੰਨਿਆ ਤੇ ਵਿੱਚੋਂ ਜਦੋਂ ਗੰਢੇ ਦੇ ਵਿੱਚੋਂ ਉਹ ਉਸ ਦਾ ਟੁਕੜਾ ਬਾਹਰ ਨਿਕਲ ਕੇ ਡਿੱਗਾ, ਕਹਿਣ ਲੱਗੇ, ਲੈ ਗੰਗਾ, ਤੇਰੇ ਘਰ ਬਲੀ ਯੋਧਾ, ਐਡਾ ਯੋਧਾ ਹੋਵੇਗਾ ਜਿਹੜਾ ਆਵੇਗਾ, ਜਿਹੜਾ ਤੁਰਕਾਂ ਦਾ ਨਾਸ ਕਰੇਗਾ, ਸਿਰ ਭੰਨੇਗਾ। ਸੋ ਪਿਆਰਿਓ, ਕਿਰਪਾ ਹੋਈ, ਪਰਿਵਾਰ ਦੇ ਵਿੱਚ ਖੁਸ਼ੀਆਂ ਆਈਆਂ। ਧੰਨ ਧੰਨ ਹਰਗੋਬਿੰਦ ਸਾਹਿਬ ਜੀ ਦਾ ਜਨਮ ਹੋਇਆ ਤੇ ਜਨਮ ਤੋਂ ਲੈ ਕੇ ਪਿਆਰਿਓ ਇਤਨੇ ਕੁ ਚਾਲੇ ਲਗਾਏ ਗਏ ਕਰਮੋਂ ਵੱਲੋਂ ਖਤਮ ਕਰਨ ਵਾਸਤੇ, ਕਦੀ ਕੁਛ ਦੇ, ਕਦੀ ਕੁਛ ਦੇ, ਪਰ ਸਤਿਗੁਰੂ ਸਾਚੇ ਦੀਆ ਭੇਜ। ਸਤਿਗੁਰੂ ਨੇ ਕਿਰਪਾ ਕੀਤੀ ਸੀ, ਉਹਨਾਂ ਦਾ ਵਾਲ ਵੀ ਵਿੰਗਾ ਕੋਈ ਨਹੀਂ ਸੀ ਕਰ ਸਕਦਾ। ਹੁਣ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਿਸ ਵੇਲੇ ਗੱਦੀ ਦੇ ਉੱਤੇ ਬਿਰਾਜਮਾਨ ਹੋ ਗਏ, ਪਿਆਰਿਓ, ਉਹਨਾਂ ਨੇ ਫੌਜਾਂ ਵੀ ਰੱਖੀਆਂ, ਅਕਾਲ ਤਖਤ ਸਾਹਿਬ ਜੀ ਦੀ ਉਹਨਾਂ ਨੇ ਸਿਰਜਣਾ ਕੀਤੀ। ਤੇ ਪਿਆਰਿਓ, ਜਿਸ ਵੇਲੇ ਉਸ ਸੰਗਰਾਣੇ ਦੀ ਧਰਤੀ ਬਾਬੇ ਨੋਹਰ ਸਿੰਘ ਦੀ ਜਿੱਥੇ ਜਗ੍ਹਾ ਬਣੀ ਆ ਨਾ ਸ਼ਹੀਦੀ ਵਾਲੀ, ਬਾਬਾ ਦੀਪ ਸਿੰਘ ਜੀ ਜਿੱਥੇ ਸ਼ਹੀਦ ਹੋਏ ਨੇ, ਉਹਦੇ ਸਾਹਮਣੇ ਸੰਗਰਾਣਾ ਗੁਰਦੁਆਰਾ ਸਾਹਿਬ ਹੈ, ਉੱਥੇ ਗੁਰੂ ਸਾਹਿਬ ਨੇ ਉਤਾਰਾ ਕੀਤਾ ਹੈ। ਤੇ ਪਿਆਰਿਓ, ਅੱਗੇ ਵੀ ਜੇ ਆਪਣੇ ਘਰ ਦੇ ਵਿੱਚ ਕਿਰਪਾ ਹੋਵੇ ਤੇ ਗਾਂਹ ਵੀ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੁਨੀਆ ਲੋਚਦੀ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਲੋਕਾਂ ਦੇ ਕਾਰਜ ਕਰਦੇ ਨੇ। ਤੇ ਉਧਰ ਕੀ ਹੋ ਰਿਹਾ ਹੈ, ਇੱਕ ਮਾਈ ਲੰਗਰ ਪਾਣੀ ਸਿਰ ਤੇ ਚੁੱਕ ਕੇ ਜਾ ਰਹੀ ਆ। ਪਿਆਰੇ, ਅੱਗੋਂ ਭਾਈ ਗੁਰਦਾਸ ਜੀ ਮਿਲਿਆ। ਭਾਈ ਗੁਰਦਾਸ ਜੀ ਮਿਲਿਆ, ਕਹਿਣ ਲੱਗੇ, ਮਾਤਾ ਕੀ ਗੱਲ, ਨਿਰਾਸੀ ਜਿਹੀ ਕਿਉਂ? ਕਹਿੰਦੀ, ਪੁੱਤਰ ਨਿਰਾਸੀ ਤਾਂ ਕੋਈ ਨਹੀਂ, ਜ਼ਮੀਨ ਜਾਇਦਾਦ ਵਾਧੂ ਆ, ਪਰ ਜ਼ਮੀਨ ਨੂੰ ਸੰਭਾਲਣ ਵਾਲਾ ਸਾਡੇ ਘਰ ਕੋਈ ਨਹੀਂ। ਕਹਿਣ ਲੱਗੇ, ਫਿਰ ਤੇਰੇ ਲਾਗੇ ਨਦੀ ਵਗਦੀ, ਦਰਿਆ ਵਗਦਾ ਹੈ, ਸੰਗਰਾਣੇ ਦੀ ਧਰਤੀ ਤੇ ਗੁਰੂ ਸਾਹਿਬ ਆ ਕੇ ਬੈਠੇ ਨੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਉਹਨਾਂ ਦੇ ਦਰਸ਼ਨ ਕਰ, ਉਹਨਾਂ ਦੇ ਕੋਲ ਜਾ ਫਰਿਆਦ ਕਰ ਤੇ ਤੇਰੀ ਵੀ ਸੁਣੀ ਜਾਵੇਗੀ। ਹੁਣ ਪਿਆਰਿਓ, ਮਾਤਾ ਸੁਲੱਖਣੀ ਅਗਲੇ ਦਿਨ ਸਵੇਰੇ ਹੀ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਉਸ ਜਗ੍ਹਾ ਤੇ ਪਹੁੰਚ ਗਈ। ਇੰਨੇ ਨੂੰ ਪਿਆਰਿਓ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾ ਘੋੜੇ ਤੇ ਸਵਾਰ ਹੋ ਕੇ ਕਿਤੇ ਬਾਹਰ ਜਾ ਰਹੇ ਸੀ। ਅੱਗੋਂ ਮਿਲ ਕੇ ਮਾਤਾ ਨੇ ਫਰਿਆਦ ਕੀਤੀ ਤੇ ਜਦੋਂ ਗੁਰੂ ਸਾਹਿਬ ਖਲੋ ਗਏ, ਖਲੋ ਕੇ ਕਹਿਣ ਲੱਗੇ, ਮਾਤਾ, ਤੇਰੇ ਕਰਮਾਂ ਦੇ ਵਿੱਚ ਬੱਚੇ ਦੀ ਲਕੀਰ ਹੀ ਹੈ ਨਹੀਂ, ਤੇਰੇ ਵਾਸਤੇ ਬੱਚੇ ਦੀ ਲਕੀਰ ਕੋਈ ਨਹੀਂ। ਇੰਨੀ ਸੁਣ ਕੇ ਹੀ ਮਨ ਦੇ ਉੱਤੇ ਪਿਆਰਿਓ ਇੰਨਾ ਬੋਝ ਪਿਆ, ਘਰ ਨੂੰ ਆ ਗਈ ਆ। ਹੁਣ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਿਹੜਾ ਵੇਟ ਹੈ ਨਾ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ 6.5 ਮਣ ਪੱਕਾ ਵਜ਼ਨ ਸੀ। ਇੱਕ ਘੋੜਾ ਲੈ ਕੇ ਉਹਨਾਂ ਦਾ ਵਜ਼ਨ ਨਹੀਂ ਸੀ ਚੱਲਦਾ। ਤੇ ਪਿਆਰਿਓ, ਮਾਤਾ ਆਪਣੇ ਗ੍ਰਹਿ ਵਿਖੇ ਆ ਗਈ। ਅਗਲੇ ਦਿਨ ਕੁਦਰਤੀ ਫੇਰ ਭਾਈ ਗੁਰਦਾਸ ਨਾਲ ਮੇਲਾ ਹੋਇਆ ਏ। ਕਹਿਣ ਲੱਗੇ, ਮਾਤਾ ਕਿਵੇਂ ਆ? ਕਹਿੰਦੀ, ਕੋਈ ਗੱਲ ਨਹੀਂ ਬਣੀ, ਗੁਰੂ ਸਾਹਿਬਾਂ ਨੇ ਵੀ ਜਵਾਬ ਦੇ ਦਿੱਤਾ। ਕਹਿੰਦੇ, ਕੋਈ ਗੱਲ ਨਹੀਂ। ਉਹ ਹੱਥ ਦੀਆਂ ਰੇਖਾਵਾਂ ਨੂੰ ਬਣਾਉਣ ਵਾਲੇ ਨੇ, ਇਹ ਹੱਥ ਦੀਆਂ ਰੇਖਾਵਾਂ ਤੇਰੀਆਂ ਬਣ ਜਾਣਗੀਆਂ, ਤੂੰ ਫੇਰ ਜਾ ਉਹਨਾਂ ਦੇ ਕੋਲ, ਢਹਿ ਕੇ ਚਰਨਾਂ ਤੇ ਪੈ ਜਾ, ਜਿੰਨਾ ਚਿਰ ਤੱਕ ਤੇਰੇ ਤੇ ਕਿਰਪਾ ਨਾ ਕਰਨ, ਓਨਾ ਚਿਰ ਉਹਨਾਂ ਦਾ ਖਹਿੜਾ ਨਹੀਂ ਛੱਡਣਾ। ਪਿਆਰਿਓ, ਅਗਲੇ ਦਿਨ ਫੇਰ ਤਿਆਰ ਬਰ ਤਿਆਰ ਹੋ ਕੇ ਮਾਤਾ ਸੁਲੱਖਣੀ ਉੱਥੇ ਪਹੁੰਚੀ। ਕੁਦਰਤੀ ਗੁਰੂ ਸਾਹਿਬ ਫੇਰ ਘੋੜੇ ਤੇ ਸਵਾਰ ਹੋ ਕੇ ਬਾਹਰ ਤਿਆਰੀ ਤੇ ਸਨ। ਜਦੋਂ ਗਏ ਤੇ ਜਾ ਕੇ ਮਾਤਾ ਨੇ ਲਗਾਮਾਂ ਫੜ ਲਈਆਂ। ਲਗਾਮਾਂ ਫੜ ਕੇ ਤੇ ਪਿਆਰਿਓ, ਘੋੜੇ ਦੀ ਰਕਾਬ ਦੇ ਵਿੱਚ ਸਤਿਗੁਰਾਂ ਦਾ ਪੈਰ ਆ, ਉੱਤੇ ਸਿਰ ਰੱਖ ਕੇ ਹੰਝੂਆਂ ਦੇ ਨਾਲ ਉਹਨਾਂ ਦੇ ਪੈਰ ਧੋ ਦਿੱਤੇ। ਤੇ ਸਤਿਗੁਰੂ ਮੁਸਕਰਾਏ, ਖੁਸ਼ ਹੋ ਗਏ, ਤਰੁੱਠ ਗਏ। ਕਹਿੰਦੇ, ਮਾਤਾ, ਕੀ ਗੱਲ? ਕੱਲ੍ਹ ਕਿਹਾ ਸੀ ਤੈਨੂੰ ਵੀ ਤੇਰੇ ਨਹੀਂ ਕਰਮਾਂ 'ਚ। ਤੇ ਸਤਿਗੁਰੂ ਦੇ ਅੱਗੇ ਅਰਦਾਸ ਕਰਨ ਲੱਗੀ ਮਾਤਾ ਸੁਲੱਖਣੀ, ਕਹਿਣ ਲੱਗੀ, ਬਾਬਾ ਜੀ, ਅਗਰ ਤੁਸੀਂ ਕਿਰਪਾ ਕਰਦੇ ਹੋ ਗੁਰੂ ਜੀ, ਤੇ ਫਿਰ ਜਿਹੜੀਆਂ ਰੇਖਾਵਾਂ ਪੁੱਠੀਆਂ ਨੇ, ਉਹ ਸਿੱਧੀਆਂ ਵੀ ਹੋ ਜਾਣਗੀਆਂ। ਜਿਵੇਂ ਸ਼ੀਸ਼ੇ ਦੇ ਵਿੱਚ ਪਿਆਰਿਓ ਮੁਖ ਵੇਖੀਏ ਤੇ ਆਪਾਂ ਸੱਜੀ ਪੱਗ ਬੰਨ੍ਹੀ ਹੋਵੇ, ਖੱਬੀ ਹੋ ਜਾਂਦੀ ਆ, ਤੇ ਬੰਨ੍ਹੀ ਸੱਜੀ ਹੁੰਦੀ ਆ ਨਾ, ਤੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ, ਤੁਸੀਂ ਕਿਉਂ ਨਹੀਂ ਕਿਰਪਾ ਕਰ ਸਕਦੇ? ਸਭ ਕੁਝ ਕਰ ਸਕਦੇ। ਪਿਆਰਿਓ, ਗੁਰੂ ਸਾਹਿਬ ਤਰੁੱਠ ਕੇ ਕਹਿਣ ਲੱਗੇ, ਲਿਆਓ ਕਲਮ ਦਵਾਤ ਤੇ ਆਪਾਂ ਇਹਨੂੰ ਅਕਾਲ ਪੁਰਖ ਪ੍ਰਮਾਤਮਾ ਦੀ ਬਖਸ਼ਿਸ਼ ਲਿਖ ਦਿੰਦੇ ਹਾਂ। ਭਾਈ ਗੁਰਦਾਸ ਜੀ ਭੱਜੇ, ਸ਼ਾਹੀ ਕਲਮ ਦਵਾਤ ਕਾਗਜ਼ ਲਿਆਂਦਾ। ਪਿਆਰਿਓ, ਉਸ ਵੇਲੇ ਜਿਹੜੇ ਘੋੜੇ ਤੇ ਸਵਾਰ ਸੀ ਨਾ, ਟਾਈਮ ਲੱਗ ਗਿਆ ਤੇ ਘੋੜਾ ਹੁਣ ਭਾਰ ਜਿਹੜਾ ਚੁੱਕਣਾ ਹੈ ਨਾ, ਉਹ ਬੜਾ ਔਖਾ ਹੁੰਦਾ ਹੈ। ਘੋੜੇ ਦੇ ਇੱਕੇ ਵਾਰ ਭਾਰ ਚੁੱਕਣਾ 6.5 ਮਣ ਪੱਕਾ। ਉਧਰੋਂ ਕਲਮ ਦਵਾਤ ਸ਼ਾਹੀ ਆ ਗਈ ਹੈ, ਉਧਰੋਂ ਪਿਆਰਿਓ ਗੁਰੂ ਸਾਹਿਬ ਗੁਰਮੁਖੀ ਦੇ ਵਿੱਚ ਏਕਾ ਪਾਉਣ ਲੱਗੇ ਨੇ, ਏਕ ਓੰਕਾਰ ਵਾਲਾ। ਤੇ ਉਧਰੋਂ ਘੋੜੇ ਨੇ ਸੁਮ ਹਲਾ ਦਿੱਤਾ, ਉਧਰੋਂ ਘੋੜੇ ਨੇ ਧੌਣ ਹਲਾਈ ਹੈ ਤੇ ਪਿਆਰਿਓ ਏਕੇ ਦੀ ਜਗ੍ਹਾ ਤੇ ਸਾਤਾ ਪੈ ਗਿਆ। ਸਾਤਾ ਪੈ ਗਿਆ, ਬੜੇ ਪ੍ਰਸੰਨ ਹੋਏ, ਹੱਸ ਪਏ, ਕਹਿਣ ਲੱਗੇ, ਮਾਤਾ, ਤੂੰ ਇੱਕ ਮੰਗਦੀ ਸੈਂ, ਆ ਸਤਿਗੁਰੂ ਨੇ ਸੱਤ ਬਖਸ਼ਿਸ਼ ਕਰ ਦਿੱਤੇ ਅਕਾਲ ਪੁਰਖ ਪਰਮਾਤਮਾ ਨੇ, ਤੇ ਹੁਣ ਸਾਡੇ ਵਾਸਤੇ ਵੀ ਕੋਈ ਦੇਵੇਂਗੀ ਸਾਨੂੰ ਇੱਕ ਪੁੱਤਰ ਵਿੱਚੋਂ? ਕਹਿਣ ਲੱਗੇ, ਸਤਿਗੁਰੂ, ਤੁਹਾਨੂੰ ਪਤਾ ਹੀ ਹੈ ਕਾਰੋਬਾਰ ਕਿੱਡਾ ਵੱਡਾ, ਇੰਨੀ ਜ਼ਮੀਨ ਜਾਇਦਾਦ, ਉਹਨੂੰ ਸੰਭਾਲਣ ਵਾਲਾ ਕੋਈ ਨਹੀਂ। ਇੱਕ ਕਿਆਰੇ ਮੋੜੇਗਾ, ਇੱਕ ਹਲ ਵਾਹਵੇਗਾ, ਇੱਕ ਪੱਠੇ ਵੱਢਿਆ ਕਰੇਗਾ, ਇੱਕ ਉਤਲੇ ਪੁਤਲੇ ਕੰਮ ਕਰਿਆ ਕਰੇਗਾ। ਕਹਿਣ ਦਾ ਭਾਵ ਕਿ ਸੱਤਾਂ ਦੇ ਸੱਤਾਂ ਨਾਲ ਮੇਰਾ ਮਸਾਂ ਹੀ ਸਰਨਾ। ਗੁਰੂ ਜੀ ਹੱਸ ਪਏ, ਕਹਿਣ ਲੱਗੇ, ਮਾਈ ਸੁਲੱਖਣੀ, ਚਲੋ ਅਕਾਲ ਪੁਰਖ ਪਰਮਾਤਮਾ ਨੇ ਤੇਰੇ ਤੇ ਕਿਰਪਾ ਕਰ ਦਿੱਤੀ ਹੈ, ਇਸ ਵਾਸਤੇ ਹੁਣ ਤੂੰ ਆਪਦੇ ਘਰ ਖੁਸ਼ੀ ਖੁਸ਼ੀ ਜਾ ਤੇ ਖੁਸ਼ੀ ਨਾਲ ਜੀਵਨ ਬਤੀਤ ਕਰ। ਸੋ ਪਿਆਰਿਓ, ਜੇ ਸਤਿਗੁਰੂ ਤਰੁੱਠ ਜਾਣ ਜਿਵੇਂ ਆਪਾਂ ਉਹਨਾਂ ਦੇ ਅੱਗੇ ਅਰਦਾਸਾਂ, ਬੇਨਤੀਆਂ, ਜੋਦੜੀਆਂ ਕਰਦੇ ਹਾਂ, ਇਸੇ ਤਰ੍ਹਾਂ ਹਰ ਇੱਕ ਦੀ ਸੁਣ ਲੈਂਦੇ ਨੇ। ਐਡੀ ਗੱਲ ਨਹੀਂ, ਉਹਨਾਂ ਦੇ ਖਜ਼ਾਨੇ ਦੇ ਵਿੱਚ ਬੇਅੰਤ ਝੋਲੇ ਭਰੇ ਨੇ, ਭਰੇ ਭੰਡਾਰੇ ਸਾਹਿਬ ਕੇ, ਨੀਵਾਂ ਹੋ ਕੇ ਲੁੱਟ। ਪਿਆਰਿਓ, ਲੁੱਟਣ ਦੀ ਜਾਚ ਆਉਣੀ ਚਾਹੀਦੀ ਆ। ਸਤਿਗੁਰੂ ਦੇ ਖਜ਼ਾਨੇ ਕਦੀ ਨਹੀਂ ਮੁੱਕਦੇ। ਦਿੰਦਾ ਦੇ, ਲੈਂਦੇ ਥੱਕ ਪਾਹੇ। ਅਸੀਂ ਵਸਤਾਂ ਲੈ ਕੇ ਚੁੱਪ ਕਰ ਜਾਂਦੇ ਆ। ਸਤਿਗੁਰੂ ਹਰ ਵੇਲੇ ਹੱਥ ਤੇ ਰੱਖ ਕੇ ਬੈਠੇ ਨੇ ਵੀ ਭਗਤਾ ਆ ਕੇ ਜਿੰਨੇ ਮਰਜ਼ੀ ਖਜ਼ਾਨੇ ਲਈ ਜਾ। ਖਜ਼ਾਨੇ ਸਤਿਗੁਰੂ ਦੇ ਭਰਪੂਰ ਭਰੇ ਹੋਏ ਨੇ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ, ਆਪਾਂ ਆਪ ਜੀ ਨਾਲ ਦੋ ਸਾਖੀਆਂ ਦੀ ਸਾਂਝ ਪਾਈ। ਜਿਸ ਚੀਜ਼ ਦੀ ਪਰਿਵਾਰ ਨੂੰ ਘਾਟ ਹੈ, ਆਪਾਂ ਸਭ ਸੰਗਤਾਂ ਦਿਓ ਸੱਜਣ ਅਸੀਸੜੀਆਂ, ਹੋਵੇ ਸਾਹਿਬ ਸੁਮੇਲ, ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰ ਦੇਣ ਔਰ ਫਿਰ ਉਹਦੇ ਘਰ ਘਾਟਾ ਵੀ ਕਿਸੇ ਗੱਲ ਦਾ ਨਹੀਂ ਪਿਆਰਿਓ। ਇਹ ਵਾਹਿਗੁਰੂ ਸੱਚੇ ਪਾਤਸ਼ਾਹ ਤਰੁੱਠ ਜਾਣ ਤੇ ਬਖਸ਼ਿਸ਼ਾਂ ਕਰ ਦਿੰਦੇ ਨੇ। ਸੋ ਪਿਆਰਿਓ, ਆਓ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਆਪਾਂ ਫਤਿਹ ਗਜਾਈਏ। ਹੋਈਆਂ ਭੁੱਲਾਂ ਨੂੰ ਮੁਆਫ ਕਰਨਾ ਬਖਸ਼ਣ ਯੋਗ ਹੁੰਦੀ ਹੈ। ਸੰਗਤ ਉੱਚਾ ਹਿੱਸਾ ਹੈ ਆਪ ਜੀ ਦਾ। ਮੈਂ ਦਾਸ ਆਪ ਜੀ ਦੇ ਚਰਨ ਦਾ ਸੇਵਕ ਹਾਂ। ਬੇਅੰਤ ਸੰਗਤਾਂ ਵੱਲੋਂ ਬੇਅੰਤ ਬੇਅੰਤ ਮਾਮਲੇ ਹਾਜ਼ਰ ਕੀਤੇ ਨੇ ਸੱਚੇ ਪਾਤਸ਼ਾਹ। ਸਮੂਹ ਸੰਗਤਾਂ ਦੇ ਨਾਮ ਆਪ ਜਾਣਦੇ ਨੇ। ਗੁਰਮੁਖ ਪਿਆਰੇ ਅਮਰਜੀਤ ਸਿੰਘ ਜੀ ਹੋਣਾਂ ਵੱਲੋਂ, ਗਗਨਦੀਪ ਸਿੰਘ ਜੀ ਹੋਣਾਂ ਵੱਲੋਂ ਅਤੇ ਬੇਅੰਤ ਹੋਰ ਸੰਗਤਾਂ ਵੱਲੋਂ ਮਾਨ ਸਤਿਕਾਰ ਬਖਸ਼ਿਸ਼ ਕੀਤਾ ਹੈ। ਪਿਆਰਿਓ, ਸਮੇਂ ਦੀ ਨਜ਼ਾਕਤ ਨੂੰ ਵੇਖਦੇ ਹੋਏ ਸਮੂਹ ਸੰਗਤਾਂ ਦਾ ਨਾਮ ਨਹੀਂ ਲਿਆ ਜਾ ਸਕਦਾ। ਸਮੂਹ ਭੈਣਾਂ ਵੱਲੋਂ ਵੀ ਬੇਅੰਤ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਮਾਇਆ ਭੇਟਾ ਹਾਜ਼ਰ ਹੋਈ ਹੈ। ਸਤਿਗੁਰੂ ਸਮੂਹ ਸੰਗਤਾਂ ਦੀਆਂ ਦਰ ਹਾਜ਼ਰੀਆਂ ਪ੍ਰਵਾਨ ਕਰਨ, ਦਰੋਂ ਘਰੋਂ ਨਾਮਦਾਨ, ਸਿੱਖੀ ਜੀਵਨ, ਚੜ੍ਹਦੀਆਂ ਕਲਾਂ, ਦੇਹੀ ਅਰੋਗਤਾ ਤੰਦਰੁਸਤੀਆਂ, ਹਰ ਮੈਦਾਨ ਫਤਿਹ ਬਖਸ਼ਿਸ਼ ਕਰੇ ਸਤਿਗੁਰੂ। ਭਾਈ ਪਲਵਿੰਦਰ ਸਿੰਘ ਜੀ ਦੇ ਪਰਿਵਾਰ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਫੁੱਲ ਖਿੜਾਵੇ ਔਰ ਇਸੇ ਤਰ੍ਹਾਂ ਹੀ ਖੁਸ਼ੀਆਂ ਦੇ ਨਾਲ ਸਤਿਗੁਰੂ ਦੇ ਗੇੜੇ ਪੈਂਦੇ ਰਹਿਣ, ਸਤਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਵਰਸਾਉਂਦੇ ਰਹਿਣ। ਆਓ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।